ਆਦਾਬ, ਨਮਸਕਾਰ, ਸਤਿ ਸ੍ਰੀ ਅਕਾਲ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਚਾਹੇ ਤੁਸੀਂ ਕੈਨੇਡਾ ਵਿੱਚ ਰਹਿੰਦੇ ਹੋ ਤੇ ਚਾਹੇ ਇੰਡੀਆ ਵਿੱਚ, ਸਰਦੀਆਂ ਦਾ ਮੌਸਮ ਆ ਗਿਆ ਹੈ ਤੇ ਸਰਦੀਆਂ ਦੇ ਮੌਸਮ ਵਿੱਚ ਸਿਹਤ ਸਾਰਿਆਂ ਦੀ ਖਰਾਬ ਹੋ ਜਾਂਦੀ ਹੈ। ਤੇ ਗੁਰਦਾਸ ਮਾਨ ਸਾਹਿਬ ਦਾ ਗਾਣਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਤੇ ਆਪਾਂ ਸਾਰਿਆਂ ਨੇ ਆਪਣੀ ਸਿਹਤ ਦਾ ਖਿਆਲ ਵਧੀਆ ਤਰੀਕੇ ਦੇ ਨਾਲ ਰੱਖਣਾ ਹੈ। ਤੇ ਅੱਜ ਮੇਰੇ ਨਾਲ ਸਿਹਤ ਸੰਭਾਲ ਦੇ ਵਾਸਤੇ ਗੱਲਬਾਤ ਕਰਨ ਲਈ ਆਏ ਹੋਏ ਨੇ ਸਰਦਾਰ ਮਤਵਿੰਦਰ ਸਿੰਘ ਜੀ, ਜੋ ਆਯੁਰਵੇਦਾ ਦੇ ਡਾਕਟਰ ਨੇ ਤੇ Ontario Ayurveda ਗਿਆਰਾਂ ਸੱਤ ਤੀਹ ਏਅਰਪੋਰਟ ਰੋਡ ਬਰੈਂਪਟਨ ਦੇ ਵਿੱਚ ਇਹਨਾਂ ਦਾ ਜਿਹੜਾ ਹੈ ਉਹ ਕਲੀਨਿਕ ਹੈ, ਗੁਰਦੁਆਰਾ ਸਿੱਖ ਹੈਰੀਟੇਜ ਦੇ ਬਿਲਕੁਲ ਨਾਲ। ਤੇ ਅਸੀਂ ਅੱਜ ਡਾਕਟਰ ਸਾਹਿਬ ਦੇ ਨਾਲ ਗੱਲ ਕਰਨੀ ਹੈ ਕਿ ਬਦਲਦੇ ਮੌਸਮ ਦੇ ਵਿੱਚ ਜਿਹੜਾ ਸਾਨੂੰ ਬਿਮਾਰੀਆਂ ਲੱਗ ਜਾਂਦੀਆਂ ਹੈ, ਜਿਹੜਾ ਅਸੀਂ ਬਿਮਾਰ ਹੋ ਜਾਂਦੇ ਹਾਂ, ਖੰਘ ਲੱਗ ਗਈ, ਸਾਨੂੰ ਜ਼ੁਕਾਮ ਹੋ ਗਿਆ, ਬਲਗਮ ਹੋ ਗਈ, ਹੋਰ ਅਨੇਕਾਂ ਹੀ ਬਿਮਾਰੀਆਂ ਨੇ, ਉਹਨਾਂ ਤੋਂ ਅਸੀਂ ਕਿਵੇਂ ਬਿਨਾਂ ਦਵਾਈ ਤੋਂ ਹੀ ਆਪਣਾ ਪਹਿਲਾਂ ਤੇ ਬਚਾਅ ਕਰ ਸਕਦੇ ਹਾਂ, ਕਿਵੇਂ ਬਚੇ ਰਹਿ ਸਕਦੇ ਹਾਂ ਕਿ ਸਾਨੂੰ ਡਾਕਟਰਾਂ ਕੋਲ ਜਾਣ ਦੀ ਲੋੜ ਹੀ ਨਾ ਪਏ। ਤੇ ਵੀਰ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਜੀ ਆਇਆਂ।
ਸਤਿ ਸ਼੍ਰੀ ਅਕਾਲ। Thank you very much Gurvel ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਅਹ, Dildar TV Canada ਦੇ ਉੱਤੇ ਮੈਨੂੰ ਸੱਦਣ ਦਾ। Thank you very much.
ਮਿਹਰਬਾਨੀ। ਤੇ ਸਭ ਤੋਂ ਪਹਿਲੇ ਅਹ, ਆਪਾਂ ਗੱਲ ਇੱਥੋਂ ਹੀ ਸ਼ੁਰੂ ਕਰੀਏ ਕਿ ਇਹ ਜਿਹੜੇ ਮੌਸਮ ਦੇ ਮਿਜ਼ਾਜ ਬਦਲ ਜਾਂਦੇ ਨੇ, ਇਹਨਾਂ ਦਿਨਾਂ ਦੇ ਵਿੱਚ ਅਹ, ਇੰਡੀਆ ਦੇ ਵਿੱਚ ਵੀ ਲੋਕ ਬਿਮਾਰ ਹੋਣਾ ਸ਼ੁਰੂ ਹੋ ਜਾਂਦੇ ਆ ਤੇ ਕੈਨੇਡਾ ਦੇ ਤੇ ਕਹਿਣਾ ਹੀ ਕੀ ਹੈ।
ਹਾਂਜੀ।
ਕਿਉਂਕਿ ਜਿਉਂ ਹੀ ਮੌਸਮ ਬਦਲਦਾ ਹੈ ਉਦੋਂ ਹੀ ਸਾਡੇ ਸਾਰਿਆਂ ਦੀ ਹਾਲਤ ਖਰਾਬ ਹੋ ਜਾਂਦੀ ਹੈ। ਤੇ ਫਿਰ ਜੇ ਇੱਕ ਬੰਦਾ ਬਿਮਾਰ ਹੁੰਦਾ ਹੈ ਨਾ, ਤੇ ਇਹਦਾ ਮਤਲਬ ਇਹ ਹੈ ਕਿ ਸਾਰਾ ਘਰ
ਸਾਰਾ ਘਰ ਵਿੱਚ ਆ ਜਾਂਦਾ, ਸਾਰੇ ਘਰ ਦੇ ਵਿੱਚ ਆ ਜਾਂਦਾ ਹੈ ਤੇ ਸਾਰੇ ਘਰ ਵਾਲੇ ਇਫੈਕਟਡ ਹੋ ਜਾਂਦੇ ਆ।
ਹੂੰ ਹੂੰ ਹੂੰ।
ਅਸੀਂ ਉਹਨੂੰ ਆਯੁਰਵੇਦਾ ਦੇ ਵਿੱਚ ਜਦੋਂ ਇੱਕ ਮੌਸਮ ਤੇ ਦੂਜੇ ਮੌਸਮ ਜਦੋਂ ਬਦਲੀ ਹੁੰਦਾ, ਅਸੀਂ ਉਹਨੂੰ ਰਿਤੂ ਚਰਿਆ ਕਹਿੰਦੇ ਆ ਕਿ ਇੱਕ ਰਿਤੂ ਹੈਗੀ ਆ, ਮਤਲਬ ਮੌਸਮ, ਤੇ ਮੌਸਮ ਚਰਿਆ ਮਤਲਬ ਮੌਸਮ ਦੇ ਹਿਸਾਬ ਨਾਲ ਅਸੀਂ ਕੀ ਕਰਨਾ ਤੇ ਕੀ ਨਹੀਂ ਕਰਨਾ, ਉਹ ਆਯੁਰਵੇਦਾ ਹਿਸਾਬ ਨਾਲ ਅਸੀਂ ਰਿਤੂ ਚਰਿਆ ਕਹਿੰਦੇ ਆ।
ਹੂੰ ਜੀ। ਹੂੰ
ਤੇ ਉਹਦੇ ਵਿੱਚ ਅਸੀਂ ਕੀ ਕੀ ਖਾ ਸਕਦੇ ਹਾਂ, ਕਿੱਦਾਂ ਸਾਡਾ ਰਹਿਣ ਸਹਿਣ ਹੋ ਸਕਦਾ ਆ, ਕੀ ਅਸੀਂ ਪ੍ਰੀਵੈਂਸ਼ਨ ਕਰ ਸਕਦੇ ਹਾਂ ਉਸ ਮੌਸਮ ਸਾਡੇ ਤੇ ਇਫੈਕਟ ਨਾ ਹੋਵੇ। ਮੌਸਮ ਤੇ ਹਰ ਸ- ਅ, ਦੁਨੀਆ 'ਚ ਬਦਲਦੇ ਆ।
ਹੂੰ ਹੂੰ।
ਤੇ ਪਰ ਕੈਨੇਡਾ 'ਚ ਤੁਸੀਂ ਦੇਖਿਆ ਕੱਲ ਤੋਂ ਅੱਜ ਤੱਕ ਕਿੰਨੀ ਠੰਡ ਹੋ ਗਈ ਹੈ।
ਬਹੁਤ ਠੰਡ ਹੋ ਗਈ ਹੈ।
ਹਾਂ, ਇੱਕਦਮ ਹੀ ਜਦੋਂ ਮੌਸਮ ਬਦਲਦਾ ਆ ਉਦੋਂ ਕਿੰਨਾ ਹੈ। ਤੇ ਕੈਨੇਡਾ ਦਾ ਵੈਦਰ ਬਹੁਤ ਜ਼ਿਆਦਾ ਹਾਰਸ਼ ਹੈਗਾ ਆ, ਬਹੁਤ ਜ਼ਿਆਦਾ ਇਫੈਕਟ ਕਰਦਾ ਆ, ਠੰਡ ਬਹੁਤ ਜ਼ਿਆਦਾ ਹੋ ਜਾਂਦੀ ਆ।
ਹੂੰ।
ਨੋ ਡਾਊਟ ਇੰਡੀਆ 'ਚ ਵੀ ਹੁੰਦਾ ਆ ਸਾਨੂੰ ਲੱਗਦਾ, ਪਰ ਇੱਥੇ ਸਾਡੀ ਹੀਟਿੰਗ-
ਪਰ ਇੰਡੀਆ ਦੇ ਵਿੱਚ ਸਾਡੇ ਕੋਲ ਹੋਰ ਕਈ ਤਰੀਕੇ ਹੈਗੇ ਆ, ਉੱਥੇ ਡਾਕਟਰ ਵੀ ਈਜ਼ੀਲੀ ਅਵੇਲੇਬਲ ਹੋ ਜਾਂਦੇ ਆ।
ਹਾਂਜੀ।
ਇੱਥੇ ਡਾਕਟਰ ਤੇ ਜੇ ਡਾਕਟਰ ਮਿਲਦੇ ਵੀ ਹੈ ਤੇ ਉਹ ਕਹਿੰਦੇ ਜੀ ਦਵਾਈ ਲਓ ਹੀ ਨਾ ਤੁਸੀਂ, ਰੱਬ ਤੇ ਛੱਡ ਦਿਓ।
ਆਪਣੇ ਹਾਂਜੀ ਹਾਂ, ਉਹ ਅਸੀਂ ਦੇਖਦੇ ਹਾਂ ਕਿ ਬਗੈਰ ਦਵਾਈਆਂ ਤੋਂ, ਬਗੈਰ ਉਸ ਤਰ੍ਹਾਂ ਸਾਨੂੰ ਕਿਸ ਤਰ੍ਹਾਂ ਸਾਨੂੰ ਫਾਇਦਾ ਹੋ ਸਕਦਾ।
ਇਹ ਹੋਰ ਮੁਸ਼ਕਲ ਹੋ ਜਾਂਦਾ। ਹੂੰ
ਅੱਜ ਅਸੀਂ ਉਸ ਬਾਰੇ ਗੱਲ ਕਰਾਂਗੇ।
ਬਿਲਕੁਲ ਜੀ। ਜਦੋਂ ਆਪਾਂ ਇੱਥੇ ਇਹ ਗੱਲ ਕਰਦੇ ਹਾਂ ਤੇ ਡਾਕਟਰ ਸਾਹਿਬ ਮੈਂ ਖੁਦ ਆਪਣੀ ਹੀ ਗੱਲ ਕਰ ਲਵਾਂ, ਜਦ ਕਿ ਮੇਰਾ ਪ੍ਰੋਫੈਸ਼ਨ ਹੀ ਬੋਲਣਾ ਹੈ, ਤੇ ਹੋਇਆ ਕੁਝ ਇਸ ਤਰ੍ਹਾਂ ਕਿ ਮੈਨੂੰ ਥੋੜ੍ਹੀ ਜਿਹੀ ਜਦੋਂ ਠੰਡ ਲੱਗੀ ਤੇ ਉਦੋਂ ਬਾਅਦ ਮੈਨੂੰ ਕੇਲੇ ਵੀ ਸਵਾਦ ਲੱਗ ਗਏ, ਮੈਂ ਕੇਲੇ ਖਾ ਲਏ।
ਹਾਂਜੀ,
ਨਤੀਜਾ ਇਹ ਨਿਕਲਿਆ ਕਿ ਉਹ ਥੋੜ੍ਹੀ ਠੰਡ ਬਾਅਦ ਚ ਖੰਘ, ਬਲਗਮ ਤੇ ਹੋਰ ਕਈ ਚੀਜ਼ਾਂ 'ਚ ਬਦਲ ਗਈ ਤੇ ਉਹ ਮੇਰੇ ਤੇ ਹੀ ਨਾ ਰੁਕਿਆ, ਮੇਰੇ ਤੋਂ ਬਾਅਦ ਮੇਰੇ ਪਰਿਵਾਰ ਦੇ ਵਿੱਚ ਵੀ ਚੀਜ਼ ਉਸੇ ਤਰ੍ਹਾਂ ਹੀ ਫੈਲ ਗਈ। ਇਹ ਕਹਾਣੀ ਮੇਰੀ ਨਹੀਂ ਹੈ, ਇਹ ਕਹਾਣੀ ਘਰ ਘਰ ਦੀ ਹੈ।
ਘਰ ਘਰ ਦੀ ਆ।
ਤੇ ਸਭ ਤੋਂ ਪਹਿਲੇ ਤੇ ਮੈਂ ਉਹੀ ਗੱਲ ਕਹਿੰਦਾ ਹਾਂ ਕਿ ਖੁਰਾਕ ਦਾ ਕੀ ਧਿਆਨ ਰੱਖੀਏ ਇਹਨਾਂ ਦਿਨਾਂ ਦੇ ਵਿੱਚ।
ਹਾਂ
ਅਸੀਂ ਆਈਸਕ੍ਰੀਮ ਖਾਈਏ ਜਾਂ ਅਸੀਂ ਕੇਲੇ ਖਾਈਏ ਜਾਂ ਅਸੀਂ ਤੁਸੀਂ ਕੀ ਸੁਜੈਸਟ ਕਰਦੇ ਹੋ ਕਿ ਕਿਹੋ ਜਿਹੀ ਖੁਰਾਕ ਹੋਣੀ ਚਾਹੀਦੀ ਇਹਨਾਂ ਦਿਨਾਂ 'ਚ?
ਹਾਂਜੀ ਹਾਂਜੀ ਹਰ ਮੌਸਮ ਦੇ ਹਿਸਾਬ ਨਾਲ ਸਾਨੂੰ ਖਾਣ ਪੀਣ ਆਪਣਾ ਰੱਖਣਾ ਚਾਹੀਦਾ। ਦੇਖ ਲਓ, ਜਿਸ ਤਰ੍ਹਾਂ ਗਰਮੀਆਂ ਦੇ ਵਿੱਚ ਅੰਬ ਤੇ ਖਰਬੂ ਹਦਵਾਣੇ ਆਉਂਦੇ ਆ, ਉਹ ਸਰਦੀਆਂ 'ਚ ਨਹੀਂ ਹੁੰਦੇ।
ਬਿਲਕੁਲ। ਹੂੰ
ਨੋ ਡਾਊਟ ਸਾਨੂੰ ਕੈਨੇਡਾ 'ਤੇ ਹਰ ਸਾਲ ਮਿਲਦੇ ਰਹਿੰਦੇ ਆ, ਸਾਰਾ ਕੁਝ ਆ, ਬਟ ਹਰ ਮੌਸਮ ਦਾ ਹਰ ਮੌਸਮ ਦਾ ਆਪਣਾ ਆਪਣਾ ਫਰੂਟ ਆ।
ਮਿਲਦੇ ਜੀ। ਹਾਂਜੀ
ਠੀਕ ਹੈ, ਅਸੀਂ ਜਿੱਦਾਂ ਹੁਣ ਅਸੀਂ ਪਹਾੜੀ ਇਲਾਕੇ, ਜਿੱਦਾਂ ਜੰਮੂ ਐਂਡ ਕਸ਼ਮੀਰ ਇੰਡੀਆ ਦੇ ਵਿੱਚ, ਉੱਥੇ ਸਾਰਾ ਸਾਲ ਬਦਾਮ ਚੱਲਦੇ ਰਹਿੰਦੇ ਆ ਕਿਉਂਕਿ ਉੱਥੇ ਸਰਦੀ ਆ।
ਜੀ। ਹੂੰ ਹੂੰ
ਅਸੀਂ ਇੱਥੇ ਗਰਮੀਆਂ 'ਚ ਦੇ ਹਿਸਾਬ ਨਾਲ ਜੇ ਅਸੀਂ ਬਦਾਮ ਗਰਮੀਆਂ 'ਚ ਖਾਂਦੇ ਰਹੀਏ ਤਾਂ ਸਾਨੂੰ ਹੋਰ ਤਕਲੀਫ ਹੋਊਗੀ।
ਹਾਂਜੀ
ਇਸ ਤਰ੍ਹਾਂ ਡਾਈਟ ਦੇ ਹਿਸਾਬ ਨਾਲ ਫਿਰ ਜਿਸ ਤਰ੍ਹਾਂ ਸਾਨੂੰ ਡਾਈਟ ਆ, ਹਮੇਸ਼ਾ ਗਰ ਸਰਦੀਆਂ ਦੇ ਵਿੱਚ ਗਰਮ ਖਾਣਾ ਖਾਣਾ ਚਾਹੀਦਾ, ਠੰਡਾ ਨਾ ਖਾਈਏ।
ਹਾਂਜੀ। ਹੂੰ ਹੂੰ
ਠੀਕ ਹੈ, ਕੁਕਡ ਮੀਲਸ, ਜਿਹੜੇ ਬਣੇ ਹੋਏ ਮੀਲਸ ਆ, ਆਮ ਤੌਰ ਤੇ ਸੈਲਡ ਲਈ ਜਾਂਦੇ ਆ, ਸਾਰਾ ਕੁਛ ਆ, ਉਹਨੂੰ ਅਵੋਇਡ ਕਰਕੇ ਕੁਕਡ ਮੀਲਸ ਲਈਏ, ਜਿਹੜੇ ਬਣੇ ਹੋਏ ਮੀਲਸ ਹੈਗੇ ਆ।
ਹੂੰ ਹਾਂਜੀ। ਮਤਲਬ ਕਿ ਸੈਲਡ ਖਾਣਾ ਵੀ ਖਰਾਬ ਕਰ ਦਿੰਦਾ ਵਾ ਸਰਦੀਆਂ ਦੇ ਵਿੱਚ।
ਕਈ ਵਾਰ ਉਹਨੂੰ ਹਾਂ ਸਰਦੀਆਂ, ਹਾਂਜੀ ਹਾਂ ਖੀਰੇ ਆ, ਹਾਂਜੀ ਖੀਰੇ ਆ, ਤੇ ਇਸ ਕਰਕੇ ਖੀਰੇ ਹੁੰਦੇ ਹੀ ਨਹੀਂ ਗਰਮੀਆਂ 'ਚ, ਸਰਦੀਆਂ 'ਚ ਹੁੰਦੇ ਹੀ ਨਹੀਂ, ਤਰ੍ਹਾਂ ਹੁੰਦੀਆਂ ਹੀ ਨਹੀਂ ਸਰਦੀਆਂ 'ਚ ਹੁੰਦੇ ਹੀ ਨਹੀਂ ਹੈ ਨਾ।
ਅਸੀਂ ਖੀਰਾ ਲੈ ਲਿਆ ਜਾਂ ਅਸੀਂ ਹੋਰ ਜਿਹੜੇ ਇਸੇ ਤਰ੍ਹਾਂ ਦੇ ਟਮਾਟਰ ਹੋ ਗਏ ਜਾਂ ਇਹ ਚੀਜ਼ਾਂ। ਹੂੰ ਹੂੰ ਹਾਂਜੀ ਬਿਲਕੁਲ, ਖਰਬੂਜੇ ਹੁੰਦੇ ਹੀ ਨਹੀਂ ਹੈ। ਹਾਂਜੀ।
ਉਹ ਇਸੇ ਕਰਕੇ ਮੌਸਮ ਦੇ ਵਾਸਤੇ ਬਣੇ ਹੋਏ ਹੁੰਦੇ ਆ।
ਹੂੰ ਹੂੰ
ਅਸੀਂ ਹੁਣ ਸਾਰਾ ਕੁਝ ਅਵੇਲੇਬਲ ਆ ਤਾਂ ਖਾਈ ਜਾਂਦੇ ਆ, ਬਟ ਆਯੁਰਵੇਦਾ ਦੇ ਹਿਸਾਬ ਨਾਲ ਤੁਹਾਨੂੰ ਰਿਤੂ ਚਰਿਆ ਦੇ ਹਿਸਾਬ ਨਾਲ ਹੀ ਖਾਣਾ ਪੀਣਾ ਚਾਹੀਦਾ ਹੈ।
ਜੀ। ਹੂੰ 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 ਜੀ।
ਸੂਪਸ ਲੈਣੇ ਚਾਹੀਦੇ ਆ, ਫਿਰ ਦਲੀਆ ਜਾਂ ਖਿਚੜੀ, ਇੱਦਾਂ ਦੀਆਂ ਗਰਮ ਗਰਮ ਚੀਜ਼ਾਂ ਲੈਣੀਆਂ ਚਾਹੀਦੀਆਂ।
ਹੂੰ ਹੂੰ
ਫਿਰ ਦੇਖੋ, ਸਾਡੇ ਨਾ ਸਰੀਰ ਦੇ ਵਿੱਚ ਵਾਤ, ਪਿੱਤ ਤੇ ਕਫ ਹੁੰਦਾ ਆ।
ਅੱਛਾ ਜੀ।
ਵਾਤ ਹੁੰਦਾ ਵਾਯੂ, ਜਿਹਨੂੰ ਹਵਾ ਜ਼ਿਆਦਾ ਭਰ ਜਾਂਦੀ ਆ, ਠੀਕ ਹੈ।
ਹੂੰ ਹੂੰ ਹੂੰ
ਪਿੱਤ ਹੁੰਦਾ ਗਰਮੀ ਹੁੰਦੀ ਆ, ਜਿਹੜੀ ਗਰਮੀਆਂ 'ਚ ਹੋ ਜਾਂਦੀ ਹੈ, ਜਾਂ ਆਮ ਤੌਰ ਤੇ ਪਿੱਤ ਗਰਮੀਆਂ 'ਚ ਹੁੰਦੀ ਹੈ।
ਜੀ, ਰਾਈਟ। ਹੂੰ
ਕਫ ਵੀ ਸਰਦੀਆਂ 'ਚ ਹੁੰਦਾ, ਜਿੱਦਾਂ ਅਰਥ ਨੂੰ ਉਹਨੂੰ ਅਸੀਂ ਕਫ ਕਹਿੰਦੇ।
ਹੂੰ
ਪਰ ਵਾਤ ਦਾ ਇਹ ਹੈਗਾ ਕਿ ਉੱਥੇ ਡਰਾਈਨੈਸ ਬਹੁਤ ਹੋ ਜਾਂਦੀ। ਤੁਸੀਂ ਦੇਖਿਆ ਹੋਣਾ ਸਾਡੇ ਡਰਾਈਨੈਸ ਬਹੁਤ ਹੁੰਦੀ ਹੈ, ਬਹੁਤ ਜ਼ਿਆਦਾ ਗਰਮੀ ਸਰਦੀਆਂ 'ਚ ਹੁੰਦੀ।
ਬਿਲਕੁਲ ਬਿਲਕੁਲ ਆਪਣੇ ਬਹੁਤ ਹੁੰਦੀ ਹੈ। ਹੂੰ
ਸਪੈਸ਼ਲੀ ਕੈਨੇਡਾ ਦੇ ਵਿੱਚ ਹੀਟਿੰਗ ਚੱਲਦੀ ਰਹਿੰਦੀ ਆ ਸਾਰਾ ਦਿਨ ਤੇ ਬਹੁਤ ਡਰਾਈਨੈਸ ਹੁੰਦੀ ਆ।
ਹੂੰ ਜੀ।
ਉਹਦੇ ਵਾਸਤੇ ਸਾਨੂੰ ਫਿਰ ਉੱਦਾਂ ਦੇ ਖਾਣੇ ਸਾਨੂੰ ਜ਼ਰੂਰੀ ਜਿਹੜੇ ਵਾਤ ਸ਼ਾਮਕ ਹੋਣ, ਜਿਹੜੇ ਵਾਤ ਨੂੰ ਠੀਕ ਕਰਨ।
ਹੂੰ ਹੂੰ
ਜਿੱਦਾਂ ਅਦਰਕ ਹੋ ਗਈ, ਖਾਣੇ ਦੇ ਵਿੱਚ ਅਦਰਕ ਹੋਣੀ ਚਾਹੀਦੀ, ਦਾਲਚੀਨੀ ਹੋਣੀ ਚਾਹੀਦੀ, ਹਲਦੀ ਹੋਣੀ ਚਾਹੀਦੀ, ਕਾਲੀ ਮਿਰਚ ਹੋਣੀ ਚਾਹੀਦੀ, ਜਿਹੜੇ ਵਾਤ ਨੂੰ ਠੰਡ ਰੱਖਣ, ਥੱਲੇ ਰੱਖਣ, ਠੀਕ ਹੈ।
ਹਾਂਜੀ। ਹੂੰ ਹੂੰ ਜੀ ਹੂੰ
ਤੇ ਫਿਰ ਸਾਨੂੰ ਘਿਓ ਲੈਣਾ ਚਾਹੀਦਾ।
ਜੀ।
ਦੇਸੀ ਘਿਓ ਦੇ ਵਿੱਚ ਕੋਈ ਹਰਜ਼ ਨਹੀਂ ਹੈਗਾ। ਅੱਜ ਕੱਲ੍ਹ ਟ੍ਰੈਂਡ ਬਦਲੀ ਹੋ ਗਿਆ, ਜਿਹੜਾ ਪੁਰਾਣਾ ਹਮੇਸ਼ਾ ਉਹੀ ਹੁੰਦਾ ਸੀ ਘਿਓ ਠੀਕ ਨਹੀਂ ਹੈਗਾ। ਅਸੀਂ ਜਿਹੜੇ ਅਸੀਂ ਤੇਲ ਵੀ ਖਾਂਦੇ ਉਹ ਵੀ ਕਿਹੜੇ ਠੀਕ ਹੈਗੇ,
ਹੂੰ ਜੀ
ਠੀਕ ਹੈ ਕਿ ਨਹੀਂ? ਅਸੀਂ ਸਨਫਲਾਵਰ ਆਇਲ ਲੈਂਦੇ ਆ ਜਾਂ coconut oil. Coconut oil no doubt is very good, ਠੀਕ ਹੈ।
ਹੂੰ
ਸੈਸਮੀ ਆਇਲ ਲੈਣਾ ਚਾਹੀਦਾ, ਓਲਿਵ ਆਇਲ ਤੇ ਐਵੋਕੈਡੋ ਆਇਲ। ਅੱਜ ਕੱਲ੍ਹ ਬਹੁਤ ਟ੍ਰੈਂਡ ਚੱਲਿਆ ਐਵੋਕੈਡੋ ਆਇਲ ਦਾ,
ਹਾਂਜੀ, ਉਹ ਠੀਕ ਰਹਿੰਦਾ ਵਾ ਸਿਹਤ ਦੇ ਵਾਸਤੇ?
ਉਹ ਠੀਕ ਰਹਿੰਦਾ, ਹਾਂ।
ਅੱਛਾ ਜੀ।
ਤੇ ਦੇਸੀ ਘਿਓ ਜ਼ਰੂਰ ਲੈਣਾ ਚਾਹੀਦਾ, that is very good.
ਹਾਂ, ਕਿਉਂਕਿ ਲੋਕ ਇਸ ਤੋਂ ਤੇ ਇਸ ਕਰਕੇ ਡਰਦੇ ਆ ਕਿ ਸਾਡਾ ਕੋਲੇਸਟ੍ਰੋਲ ਵੱਧ ਜਾਏਗਾ, ਇਹ ਹੋ ਜਾਏਗਾ, ਉਹ ਹੋ ਜਾਏਗਾ।
Cholesterol ਨਹੀਂ ਨਹੀਂ ਹੂੰ
ਤੇ ਇਹਦੇ ਨਾਲ ਹੀ ਹੋਰ ਦੂਸਰੀ ਚੀਜ਼ ਇਹ ਆ ਜਾਂਦੀ ਹੈ ਜੀ ਕਿ ਅੱਜ ਕੱਲ ਸਾਡਾ ਜਿਹੜਾ ਰਹਿਣ ਸਹਿਣ ਹੈ, ਕਿਉਂਕਿ ਮੈਂ ਕਈ ਵਾਰ ਦੇਖਦਾ ਕਿ ਇਸ ਮੌਸਮ ਦੇ ਵਿੱਚ ਵੀ ਸਾਡੇ ਜਿਹੜੇ ਲੋਕ ਨੇ ਨਾ, ਉਹ ਛੋਟੇ ਜਿਹੇ ਕੱਪੜੇ ਜਾਂ ਆਮ ਪਾ ਕੇ, ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਇੰਨੀ ਠੰਡ ਦੇ ਵਿੱਚ ਵੀ ਕਈ ਵਾਰ ਬੀਬੀਆਂ ਨੇ ਦੂਸਰੇ ਤੀਸਰੇ ਉਹ ਪਤਲੇ ਜਿਹੇ ਕੱਪੜੇ ਪਾ ਕੇ ਹੀ ਸੈਰ ਲਈ ਵੀ ਨਿਕਲ ਜਾਂਦੇ ਆ ਜਾਂ ਹੋਰ ਹੋ ਜਾਂਦਾ।
ਹਾਂ, ਬਾਹਰ ਤੁਰ
ਤੇ ਰਹਿਣ ਸਹਿਣ ਹੈ ਜਿਹੜਾ, ਉਹਦੇ ਵਿੱਚ ਕੀ ਸਾਨੂੰ ਬਦਲਾਅ ਸਰਦੀ ਨੂੰ ਦੇਖ ਕੇ ਹੁਣ ਤੋਂ ਹੀ ਕਰ ਲੈਣੇ ਚਾਹੀਦੇ, ਬਿਮਾਰ ਹੋਈਏ ਹੀ?
ਹਾਂ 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 ਗੁਰਵੇਲ ਜੀ, ਤੁਸੀਂ ਬਹੁਤ ਸਹੀ ਗੱਲ ਕੀਤੀ। ਅਸੀਂ ਦੇਖਦੇ ਹੁੰਦੇ ਕਈ ਵਾਰੀ ਸਟੂਡੈਂਟ ਹੀ ਠੰਡ ਹੁੰਦੀ ਆ, ਇਹਨਾਂ 'ਚ ਵਿਚਾਰੇ ਚੱਪਲਾਂ ਪਾ ਕੇ ਜਾਂ ਕੁਛ ਉੱਦਾਂ ਪਾ ਕੇ, ਫਿਰ ਉਹ ਮੌਸਮ ਇਫੈਕਟ ਕਰਦਾ ਹੀ ਕਰਦਾ।
ਬਿਲਕੁਲ। ਹੂੰ
ਇੰਨੀ ਠੰਡ ਦੇ ਵਿੱਚ ਸਾਨੂੰ ਹਮੇਸ਼ਾ ਗਰਮ ਰਹਿਣਾ ਚਾਹੀਦਾ ਹੈ, ਨਿੱਘੇ ਰਹਿਣਾ ਬਹੁਤ ਜ਼ਰੂਰੀ ਆ।
ਜੀ। ਹੂੰ ਹੂੰ
ਅਸੀਂ ਇੰਨੀ ਠੰਡ ਦੇ ਵਿੱਚ ਸਾਨੂੰ ਨਮੋਨੀਆ ਵੀ ਹੋ ਸਕਦਾ ਆ, ਖਾਂਸੀ ਜ਼ੁਕਾਮ ਤੇ ਪਹਿਲਾਂ ਹੋ ਕੇ ਫਿਰ ਨਮੋਨੀਆ ਹੋ ਜਾਵੇ ਤੇ ਫਿਰ ਉਹਦੇ ਨਾਲ ਬਹੁਤ ਜ਼ਿਆਦਾ ਫਿਰ ਇੱਕ ਹਾਂ ਕੰਪਲਿਕੇਸ਼ਨ ਹਨ।
ਜੀ। ਕੰਪਲਿਕੇਸ਼ਨ ਵੱਧ ਜਾਣਗੀਆਂ ਫਿਰ।
Keeping warm is very necessary, ਠੀਕ ਹੈ।
ਹੂੰ
ਫਿਰ ਸਾਨੂੰ ਤਕਰੀਬਨ ਅਭਿਅੰਗਾ, ਮਤਲਬ ਮਾਲਿਸ਼ ਜ਼ਰੂਰ ਤੇਲ ਦੀ ਕਰਨੀ ਚਾਹੀਦੀ। ਅਸੀਂ ਪੁਰਾਣੇ ਜ਼ਮਾਨੇ 'ਚ ਦੇਖਿਆ ਸੀ ਨਾ ਲੋਕੀ ਪਰ ਹਾਂ ਉਹ ਹਾਂ ਖਾਸ ਕਰਕੇ ਧੁੱਪੇ ਬਹਿ ਕੇ, ਹਾਂ ਧੁੱਪੇ ਬਹਿ ਕੇ, ਮੰਜੇ ਤੇ ਬਹਿ ਕੇ ਤੇ ਉਹ ਸਰ੍ਹੋਂ ਦੇ ਤੇਲ ਦੀ ਮਾਲਿਸ਼ ਜ਼ਰੂਰ ਕਰਦੇ ਹੁੰਦੇ ਸੀਗੇ, ਠੀਕ ਹੈ।
ਅੱਛਾ ਜੀ। ਹਾਂ, ਉਦੋਂ ਬੜੇ ਕਰਦੇ ਹੁੰਦੇ ਸੀ ਖਾਸ ਕਰਕੇ ਪਹਿਲਵਾਨ। ਹਾਂ। ਹੂੰ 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 ਬਿਲਕੁਲ ਬਿਲਕੁਲ।
ਸਰਦੀਆਂ ਵਿੱਚ ਕਰਦੇ ਹੁੰਦੇ ਸੀ, ਗਰਮੀਆਂ 'ਚ ਤਾਂ ਨਹੀਂ ਕਰਦੇ ਹੁੰਦੇ ਸੀਗੇ।
ਜੀ ਜੀ ਹਾਂ, ਬਿਲਕੁਲ।
ਤੇ ਉਹ ਇੱਕ ਟ੍ਰੈਂਡ ਹੈਗਾ ਆ ਕਿ ਉਹਨੂੰ ਜ਼ਰੂਰ ਕਰਨਾ ਚਾਹੀਦਾ। ਸਾਡੇ ਖੁਸ਼ਕੀ ਬਿਲਕੁਲ, ਅਸੀਂ ਕਰੀਮਾਂ ਲਾਈ ਜਾਂਦੇ ਹਾਂ, ਸਾਰਾ ਕੁਝ ਸਾਰਾ ਕੁਝ ਲਾਉਂਦੇ ਪਏ ਆ, ਪਰ ਜੋ ਤੇਲ ਆ, ਸੈਸਮੇ ਆਇਲ ਲਾਈਏ ਅਸੀਂ, ਕੋਕੋਨਟ ਆਇਲ ਲਾਈਏ, ਉਹ ਬੈਟਰ ਰਹਿੰਦਾ ਆ।
ਹੂੰ ਹੂੰ ਇਹ ਕਰੀਮਾਂ ਨਾਲੋਂ ਜਿੱਦਾਂ ਅੱਜ ਕੱਲ ਤੇ ਬਹੁਤ ਸਾਰੇ, ਸ਼ਾਇਦ ਮੈਨੂੰ ਲੱਗਦਾ ਹੈ ਕਿ ਤੇਲ ਲਾਉਣ ਵੱਲੋਂ ਲੋਕੀ ਦੂਰ ਹੀ ਦੌੜਦੇ ਜਾਂਦੇ ਆ ਬਾਡੀ ਤੇ।
ਠੀਕ ਹੈ।
ਉਹ ਕਰੀਮ ਜਿਸ ਤਰ੍ਹਾਂ ਹੋ ਗਈਆਂ, ਅਸੀਂ ਨਾਮ ਕਿਸੇ ਬ੍ਰਾਂਡ ਦਾ ਕੀ ਲੈਣਾ, ਕਰੀਮਾਂ ਹੀ ਹਰ ਬੰਦਾ ਯੂਜ਼ ਕਰਦਾ। ਕੀ ਇਹ ਕਰੀਮਾਂ ਕੋਈ ਨੁਕਸਾਨ ਪਹੁੰਚਾਉਂਦੀਆਂ ਹੈ ਜਾਂ ਫਾਇਦਾ ਕਰਦੀਆਂ ਹੈ? ਤੇਲ ਨਾਲੋਂ ਇਹਨਾਂ ਨੂੰ ਆਪਾਂ ਕਿਵੇਂ ਲੈ ਕੇ ਚੱਲੀਏ, ਬੈਟਰ ਨੇ ਜਾਂ ਬੈਡ ਨੇ?
ਦੇਖੋ, ਐਡਵਰਟਾਈਜ਼ ਕਰਨ ਨੂੰ ਤੇ ਬਹੁਤ ਕੁਝ ਆਈ ਜਾਂਦਾ ਹੈ, ਬਟ ਅਸੀਂ ਬੇਸਿਕਸ, ਆਯੁਰਵੇਦਾ ਤੇ ਹਮੇਸ਼ਾ ਬੇਸਿਕਸ ਤੇ ਹੀ ਰਹਿੰਦਾ, ਜੋ ਸਾਡੀਆਂ ਰੂਟਸ ਹੈਗੀਆਂ ਉਹ ਤੋਂ ਦੂਰ ਨਹੀਂ ਜਾਂਦਾ, ਆਯੁਰਵੇਦਾ ਤੇ ਨਹੀਂ ਜਾਂਦਾ ਹੈ ਨਾ।
ਹੂੰ ਜੀ ਹੂੰ ਹੂੰ
ਤੇ ਸਾਨੂੰ ਤੇਲ ਹਮੇਸ਼ਾ, ਅਸੀਂ ਅੱਜ ਵੀ ਜੇ ਅਸੀਂ ਸਾਡੇ ਕੋਲ ਅਸੀਂ ਅਭਿਅੰਗਾ ਜਾਂ ਮਾਲਿਸ਼ ਕਰਨੀ ਹੁੰਦੀ ਤੇ ਅਸੀਂ ਤੇਲ ਹੀ ਵਰਤਦੇ, ਅਸੀਂ ਕਰੀਮਾਂ ਨਹੀਂ ਵਰਤਦੇ, because those are natural.
ਹੂੰ ਜੀ ਹੂੰ ਹੂੰ
ਤੇ ਸਾਨੂੰ ਇਹ ਪਤਾ ਕਿ ਉਹਦੀ ਕੋਈ ਅਲਰਜੀ ਨਹੀਂ ਹੈਗੀ ਆ ਤੇ ਅਸੀਂ ਉਹਨਾਂ ਨੂੰ ਵਰਤ ਸਕਦੇ ਹਾਂ।
ਹੂੰ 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 ਜੀ
ਫਿਰ ਅਸੀਂ ਸਟੀਮ ਜ਼ਰੂਰ ਲੈਣੀ ਚਾਹੀਦੀ ਹੈ ਸਾਨੂੰ, ਥੋੜ੍ਹੇ ਥੋੜ੍ਹੇ ਚਿਰ ਤੱਕ ਸਟੀਮ ਲੈਣੀ ਚਾਹੀਦੀ ਆ, ਜਿੱਦਾਂ ਮਰਜ਼ੀ ਕਰੀਏ।
ਹੂੰ ਬਿਲਕੁਲ
ਸਟੀਮ ਲੈਣ ਨਾਲ ਇਹ ਹੈ ਕਿ ਸਾਡੇ ਜਿਹੜੇ ਪੋਰਸ ਹੈ ਨਾ, ਇਹ ਸਾਡੇ ਸਕਿਨ ਦੇ ਪੋਰਸ ਹੈਗੇ, ਛੇਦ ਆ, ਉਹ ਖੁੱਲੇ ਰਹਿੰਦੇ ਆ, ਉਹ ਸਾਹ ਲੈਣਾ ਇਹਨਾਂ ਇੱਥੋਂ ਵੀ ਆਕਸੀਜਨ ਜਾਂਦੀ ਹੈ, ਸਾਡੀ ਸਕਿਨ ਤੋਂ ਵੀ ਆਕਸੀਜਨ ਜਾਂਦੀ ਹੈ।
ਹੂੰ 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 ਜੀ ਰਾਈਟ
ਜੇ ਉਹੀ ਬੰਦ ਹੋ ਜਾਣਗੇ ਤੇ ਫਿਰ ਉਹ ਵਿਚਾਰਿਆਂ ਨੂੰ ਉਹਨਾਂ ਨੂੰ ਵੀ ਔਖਾ ਹੁੰਦਾ, ਕੋਈ ਨਾ ਕੋਈ ਸਕਿਨ ਦੀ ਡਿਜ਼ੀਜ਼ ਹੋ ਗਈ, ਕੁਛ ਨਾ ਕੁਛ ਹੋਰ ਹੋ ਗਿਆ, ਤੇ ਉਹਦੇ ਲਈ ਜ਼ਰੂਰ ਆ।
ਹੂੰ ਹੂੰ ਜੀ।
ਤੇ ਫਿਰ
ਕਿਉਂਕਿ ਅਸੀਂ ਤੇ ਸਟੀਮ ਦਾ ਮਤਲਬ ਸਿਰਫ ਇੱਥੇ ਕੀ ਉਹ ਸਟੀਮ ਲੈਣੀ, ਉਹ ਵੀ ਜਦੋਂ ਡਾਕਟਰ ਕਹਿੰਦਾ ਬਹੁਤ ਗਲਾ ਪੱਕਿਆ ਹੋਵੇ, ਨੱਕ ਬੰਦ ਹੋਵੇ, ਉਦੋਂ ਅਸੀਂ ਇਹੀ ਲੈਂਦੇ ਹਾਂ।
ਪਰ ਪੂਰੀ ਬਾਡੀ ਤੇ ਸਟੀਮ ਲੈਣਾ ਹੀ ਚਾਹੀਦੀ ਆ।
ਤੁਸੀਂ ਤੁਹਾਡਾ ਕਹਿਣਾ ਪੂਰੀ ਬਾਡੀ ਦੀ। ਅੱਛਾ ਅੱਛਾ ਠੀਕ।
ਠੀਕ ਹੈ, ਛੋਟਾ ਜਿਹਾ ਕਮਰਾ ਹੋਵੇ, ਅਸੀਂ ਉਹਦੇ ਵਿੱਚ ਸਟੀਮ ਹੋਇਆ, ਪ੍ਰੈਸ਼ਰ ਕੀ ਕਹਿੰਦੇ ਹਾਂ, ਸਟੀਮਰ ਆ, ਕੈਟਲ ਆ, ਉਹਨੂੰ ਕਰਦੇ ਰਹੇ ਤੇ ਸਟੀਮ ਲੈਂਦੇ ਰਹੇ ਸਾਰਾ ਕੁਝ।
ਸਟੀਮਰ ਵੀ ਆਉਂਦੇ ਨੇ ਅੱਜ ਕੱਲ੍ਹ।
ਇਹ ਪੋਰਸ ਖੋਲਣੇ ਬਹੁਤ ਜ਼ਰੂਰੀ ਆ।
ਠੀਕ। ਹੂੰ ਹੂੰ
ਫਿਰ ਐਕਸਰਸਾਈਜ਼ ਕਰਨੀ ਵੀ ਬਹੁਤ ਸਾਨੂੰ ਲਾਜ਼ਮੀ ਹੈਗੀ ਹੈ। ਐਕਸਰਸਾਈਜ਼ ਸਾਡੇ ਲਈ ਬਹੁਤ ਵਧੀਆ, ਇੱਕ ਤੇ ਹਾਰਟ ਰੇਟ ਵੱਧਦਾ ਆ ਉਹਦੇ ਨਾਲ, ਹਾਰਟ ਸਟਰੋਂਗ ਹੁੰਦਾ ਆ, ਸਾਡੇ ਮਸਲ ਸਟਰੋਂਗ ਹੁੰਦੇ, ਸਰਕੂਲੇਸ਼ਨ ਵੱਧਦੀ ਆ, ਬਲੱਡ ਦੀ ਸਰਕੂਲੇਸ਼ਨ ਵੱਧਦੀ ਆ, ਉਹਦੇ ਵਿੱਚ ਇਹ ਜ਼ਰੂਰੀ ਹੀ ਹੈਗਾ ਆ।
ਹੂੰ ਜੀ ਹੂੰ ਜਦੋਂ ਤੁਸੀਂ ਹੁਣ ਐਕਸਰਸਾਈਜ਼ ਦੀ ਗੱਲ ਕਰ ਰਹੇ ਹੋ ਅੱਜ ਕੱਲ ਜਾਂ ਵਾਕ ਦੀ, ਹੁਣ ਸਾਡੇ ਕੈਨੇਡਾ ਦੇ ਵਿੱਚ ਅੱਗੇ ਬਰਫ਼ ਪੈਣੀ ਸ਼ੁਰੂ ਹੋ ਜਾਣੀ ਹੈ, ਇਹ ਪੋਸੀਬਲ ਨਹੀਂ ਹੈਗੀ, ਤੇ ਕੀ ਫਿਰ ਇਹ ਐਕਸਰਸਾਈਜ਼ ਕੀ ਸਾਨੂੰ ਜਿਮ ਵਗੈਰਾ ਜੁਆਇਨ ਕਰ ਲੈਣੇ ਚਾਹੀਦੇ ਨੇ ਜਾਂ ਹੋਰ ਕੁਝ?
ਤੇ ਪੋਸੀਬਲ ਹੀ ਨਹੀਂ। ਹਾਂ, ਜਾਂ ਜਿਮ, ਜਾਂ ਸਭ ਤੋਂ ਕਈ ਜਿਮ ਨਹੀਂ ਜੁਆਇਨ ਕਰ ਸਕਦੇ ਆ। ਫਿਰ ਜਿੱਥੇ ਤੁਹਾਡੇ ਕੋਲ ਨੇੜੇ ਤੇੜੇ ਮਾਲ ਹੋਵੇ, ਉੱਥੇ ਮਾਲ 'ਚ ਜਾ ਕੇ ਸਵੇਰੇ ਜਾ ਕੇ ਸੈਰ ਕਰੋ।
ਹੂੰ ਜੀ ਹੂੰ ਹੂੰ ਠੀਕ
That is the best way to do it. Exercise ਸਾਨੂੰ ਘੱਟੋ ਘੱਟ ਪੰਤਾਲੀ ਮਿੰਟਸ ਦੀ ਜੇ ਸੈਰ ਵੀ ਹੋ ਜਾਵੇ, ਉਹ ਵੀ ਬਹੁਤ ਅੱਛੀ ਗੱਲ ਹੈ।
ਹੂੰ ਜੀ
ਅਸੀਂ ਇਹ ਤਾਂ ਨਹੀਂ ਕਹਿੰਦੇ ਕਿ ਕਾਰਡੀਓ ਕਰੋ ਜਾਂ ਆਹ ਕਰੋ, ਚਲੋ ਉਹਨੂੰ ਛੱਡ ਦਿਓ, ਤੇ ਘੱਟੋ ਘੱਟ ਸੈਰ ਤੇ ਹੋ ਸਕਦੀ ਹੈ ਨਾ।
ਹੂੰ ਹੂੰ
ਸਾਡਾ ਇੱਕ ਜਿਮ ਕੀ ਕਹਿੰਦੇ ਨੇੜੇ ਤੇੜੇ ਮਾਲ ਵਿੱਚ ਜਾ ਕੇ ਉੱਥੇ ਸੈਰ ਕਰ ਲਓ।
ਬਿਲਕੁਲ ਜੀ, ਇਹਦੇ ਨਾਲ ਹੀ ਡਾਕਟਰ ਸਾਹਿਬ, ਹੁਣ ਅਸੀਂ ਇਹ ਦੇਖਦੇ ਹਾਂ ਕਿ ਇਹਨਾਂ ਦਿਨਾਂ ਦੇ ਵਿੱਚ ਰੈਡੀਮੇਡ ਦਵਾਈਆਂ, ਖਾਸ ਕਰਕੇ ਅਸੀਂ ਐਲੋਪੈਥਿਕ ਵੱਲ ਬਹੁਤ ਜ਼ਿਆਦਾ ਹੀ ਚੱਲ ਰਹੇ ਹਾਂ, ਤੇ ਦੂਸਰੇ ਪਾਸੇ ਆ ਜਾਂਦੀਆਂ ਸਾਡੀਆਂ ਜੜੀ ਬੂਟੀਆਂ, ਖਾਸ ਕਰਕੇ ਆਯੁਰਵੇਦਾ ਤੇ ਨਿਰਭਰ ਹੀ ਉਹਨਾਂ ਤੇ ਹੈ, ਤੇ ਗੁਰੂ ਨਾਨਕ ਦੇਵ ਜੀ ਨੇ ਵੀ ਇਸੇ ਕੁਦਰਤ ਨੂੰ ਜਾਂ ਕੁਦਰਤੀ ਚੀਜ਼ਾਂ ਨੂੰ ਹੀ ਵਡਿਆਇਆ ਹੈ।
ਹਾਂਜੀ
ਹੋਰ ਵੀ ਸਾਡੇ ਰਿਸ਼ੀਆਂ ਮੁਨੀਆਂ ਨੇ ਇਸ ਨੂੰ ਬੜੀ ਅਹਿਮੀਅਤ ਦਿੱਤੀ ਹੈ। ਤੇ ਮੈਂ ਇਹੀ ਪੁੱਛਣਾ ਚਾਹਾਂਗਾ ਕਿ ਕੀ ਅੱਜ ਸਾਨੂੰ ਇੱਕ ਸੌਖਾ ਜਿਹਾ ਤਰੀਕਾ ਇਹੀ ਠੀਕ ਹੈ ਕਿ ਕਿਸੇ ਵੀ ਸ਼ੌਪਰ ਤੇ ਜਾਓ ਤੇ ਜਿਹੜੀਆਂ ਉੱਥੇ ਪਈਆਂ ਪ੍ਰੋਡਕਟਸ ਨੇ ਉਹਨਾਂ ਨੂੰ ਲੈ ਲਓ, ਜਾਂ ਤੁਸੀਂ ਜੜੀ ਬੂਟੀਆਂ ਦਾ ਕੀ ਸਾਡੀ ਜ਼ਿੰਦਗੀ 'ਚ ਅਹਿਮੀਅਤ ਹੈ, ਇਹ ਕੀ ਫਾਇਦਾ ਕਰਦੀਆਂ ਆਯੁਰਵੇਦਾ ਦੇ ਹਿਸਾਬ ਦੇ ਨਾਲ, ਇਹਨਾਂ ਦੇ ਬਾਰੇ 'ਚ ਕੀ ਕਹੋ?
ਹਾਂਜੀ, ਸਭ ਤੋਂ ਪਹਿਲਾਂ ਸਾਨੂੰ ਆਪਣਾ ਇਮਿਊਨ ਸਿਸਟਮ ਸਟਰੋਂਗ ਕਰਨਾ ਚਾਹੀਦਾ।
ਹੂੰ
ਇਮਿਊਨ ਸਿਸਟਮ ਸਾਡੇ ਨਾਲ ਸਟਰੋਂਗ ਹੋਊਗਾ ਤੇ ਸਾਡੀ ਬਾਡੀ ਆਪਣੇ ਆਪ ਹੀ ਉਸ ਬਿਮਾਰੀ ਨੂੰ ਫਾਈਟ ਕਰੂਗੀ।
ਬਿਲਕੁਲ ਜੀ।
ਸਾਨੂੰ ਇਹ ਜ਼ਰੂਰੀ ਆ। ਸਰਦੀਆਂ ਦੇ ਵਿੱਚ ਚਵਨਪ੍ਰਾਸ਼ ਇੱਕ ਬਹੁਤ ਅੱਛੀ ਚੀਜ਼ ਹੈ।
ਹੂੰ ਹੂੰ
ਕੋਈ ਚੰਗੀ ਕੰਪਨੀ ਦਾ ਲਓ, ਅੱਛੀ ਕੰਪਨੀ ਦਾ ਲਓ, ਅੱਛਾ ਬਣਾ ਕੇ ਲਓ। ਬਣੇ ਬਣਾਏ ਵੀ ਸਾਡੇ ਕੋਲ ਵੀ ਮਿਲਦਾ, ਅਸੀਂ ਬਣਾ ਕੇ ਦਿੰਦੇ ਹੁੰਦੇ ਹਾਂ, ਅਸੀਂ ਵੀ ਦਿੰਦੇ ਹੁੰਦੇ ਹਾਂ।
ਜੀ। ਹੂੰ
ਚਵਨਪ੍ਰਾਸ਼ ਜਿਹੜਾ ਆਪਣਾ ਬਣਾਇਆ ਹੋਇਆ ਸਾਡਾ ਉਹ ਵੀ ਹੁੰਦਾ ਆ।
ਜੀ।
ਤੇ ਚਵਨਪ੍ਰਾਸ਼ ਅੱਛੀ ਚੀਜ਼ ਆ, ਇਹ ਇੱਕ ਇਮਿਊਨ ਸਿਸਟਮ ਨੂੰ ਵਧਾਉਂਦਾ ਆ।
ਹੂੰ ਜੀ।
ਠੀਕ ਹੈ। ਹੁਣ ਤੇ ਬਹੁਤ ਤਰ੍ਹਾਂ ਦੇ ਆ ਗਏ ਫॉर ਵਾਈਟੈਲਿਟੀ, ਫॉर ਇਹਦੇ ਇਹਦੇ ਜੋ ਚੀਜ਼ਾਂ ਪਾਈ ਜਾਂਦੇ ਆ, ਪਰ ਸਾਨੂੰ ਇਹ ਦੇਖਣਾ ਜਿਹੜਾ ਇਮਿਊਨ ਸਿਸਟਮ ਨੂੰ ਬੂਸਟ ਕਰੇ, ਉਹ ਲੈਣਾ ਚਾਹੀਦਾ।
ਜੀ। ਹਾਂਜੀ। ਹੂੰ
ਉਸ ਤੋਂ ਬਾਅਦ ਫਿਰ ਆਮਲਾ ਬਹੁਤ ਅੱਛੀ ਚੀਜ਼ ਹੈ।
ਜੀ।
ਆਮਲਾ ਵਿਟਾਮਿਨ ਸੀ ਇਮਿਊਨਿਟੀ ਨੂੰ ਬਹੁਤ ਵੱਡਾ ਬੂਸਟ ਕਰਦਾ ਆ।
ਹੂੰ ਹੂੰ ਹਾਂਜੀ।
ਫਿਰ ਅਸ਼ਵਗੰਧਾ, ਸਿੰਪਲ ਅਸ਼ਵਗੰਧਾ ਲਿਆ, ਉਹਦਾ ਕੈਪਸੂਲ ਵੀ ਮਿਲ ਜਾਂਦੇ ਆ, ਉਹਨੂੰ ਤੁਸੀਂ ਜੜੀ ਬੂਟੀ ਲੈ ਲਓ, ਉਹਨੂੰ ਬੋਇਲ ਕਰਕੇ ਸਵੇਰੇ ਸ਼ਾਮ ਪੀਓ।
ਜੀ। ਹੂੰ ਰਾਈਟ।
ਠੀਕ ਹੈ, ਤੁਹਾਡਾ ਸਟ੍ਰੈਸ ਹਟਦਾ, ਤੁਹਾਡੀ ਇਮਿਊਨਿਟੀ ਵੱਧਦੀ ਹੈ, ਸਾਰਾ ਕੁਝ ਉਹਦੇ ਨਾਲ ਠੀਕ ਹੋ ਜਾਂਦਾ।
ਹੂੰ ਹੂੰ
ਇਹ ਬੂਟੀਆਂ ਲੈਣੀਆਂ ਨਾਲ ਮੇਰੇ ਖਿਆਲ ਕਾਫੀ ਫਰਕ ਪੈ ਜਾਂਦਾ ਹੈ।
ਹੂੰ
ਅਸੀਂ ਜੇ ਵੱਡਾ ਕਰੀਏ, ਜੇ ਜ਼ਿਆਦਾ ਇਲੈਬੋਰੇਟ ਕਰੀਏ ਤਾਂ ਫਿਰ ਕਈ ਕੁਝ ਹੋਰ ਹੋ ਸਕਦਾ, ਬਟ ਇਹ ਬੇਸਿਕ ਚੀਜ਼ਾਂ ਇਹਦੇ ਨਾਲ ਹੀ ਸਾਨੂੰ ਆਰਾਮ ਮਿਲ ਸਕਦਾ ਹੈ।
ਬਿਲਕੁਲ ਸਰ, ਇਹ ਤੁਸੀਂ ਬੜੀ ਵਧੀਆ ਗੱਲ ਕਹੀ ਹੈ। ਹੁਣ ਮੈਂ ਆਉਣਾ ਹੈ ਆਖਰੀ ਸਵਾਲ ਤੇ, ਕਿਉਂਕਿ ਇੱਥੇ ਕੈਨੇਡਾ ਦੇ ਵਿੱਚ ਮੌਸਮ ਠੰਡਾ ਹੋ ਗਿਆ ਹੈ, ਹੋਣਾ ਤੇ ਕੀ ਹੈ, ਜਿੰਨੀ ਕੁ ਸਰਦੀ ਮੇਰੇ ਖਿਆਲ ਦੇ ਵਿੱਚ ਜਨਵਰੀ ਜਾਂ ਫਰਵਰੀ ਚ ਇੰਡੀਆ ਹੁੰਦੀ ਹੈ, ਉਨੀ ਸਰਦੀ ਅਸੀਂ ਦਸ ਅਕਤੂਬਰ ਨੂੰ ਮਹਿਸੂਸ ਕਰ ਰਹੇ ਹਾਂ, ਉਸ ਤੋਂ ਜ਼ਿਆਦਾ ਹੀ ਕਰ ਰਹੇ ਹੋਵਾਂਗੇ, ਘੱਟ ਨਹੀਂ।
ਹੁਣੀ ਸ਼ੁਰੂ ਕਰਨੇ। ਹੂੰ
ਤੇ ਇਹ ਜਿਹੜਾ ਕੈਨੇਡਾ ਦਾ ਮੌਸਮ ਹੈ, ਇਹਦਾ ਅਸਰ ਵੀ ਬਹੁਤ ਹੀ ਜ਼ਿਆਦਾ ਹੁੰਦਾ ਹੈ, ਕਿਉਂਕਿ ਕਹਿੰਦੇ ਆ ਕਿ ਜਿਹੜਾ ਇੱਥੇ ਇੱਕ ਵਾਰ ਰਗੜਿਆ ਗਿਆ ਉਹ ਫਿਰ ਮਈ ਤੋਂ ਪਹਿਲਾਂ ਸੂਤਰ ਨਹੀਂ ਆਉਂਦਾ, ਕੰਮ ਮਈ 'ਚ ਹੀ ਜਾ ਕੇ ਠੀਕ ਹੁੰਦਾ।
ਹਾਂਜੀ, ਦੇਖੋ ਅਸੀਂ ਇੱਥੇ ਨਾ ਜਦੋਂ ਸਾਡੇ ਕੈਨੇਡਾ ਦੇ ਵਿੱਚ ਡਾਰਕ ਡੇਜ਼ ਬਹੁਤ ਜ਼ਿਆਦਾ ਹੈਗੇ।
ਹੂੰ
ਡਾਰਕ ਡੇਜ਼ ਮਤਲਬ ਸਾਨੂੰ ਧੁੱਪ ਬਹੁਤ ਘੱਟ ਮਿਲਦੀ ਹੈ, ਧੁੱਪ ਘੱਟ ਮਿਲਦੀ ਹਮੇਸ਼ਾ, ਬੱਦਲ ਹੀ ਰਹਿੰਦੇ ਆ, ਹਨੇਰਾ ਜਲਦੀ ਹੋ ਜਾਂਦਾ, ਤਿੰਨ ਚਾਰ ਵਜੇ ਹਨੇਰਾ ਹੋ ਜਾਂਦਾ ਹੈ, ਅੱਠ ਵਜੇ ਤੋਂ ਪਹਿਲਾਂ ਸੂਰਜ ਨਹੀਂ ਨਿਕਲਦਾ ਤੇ ਦਿਨ ਬਹੁਤ ਛੋਟੇ ਹੁੰਦੇ ਤੇ ਡਾਰਕ ਡੇਜ਼ ਸਾਡੇ ਵੱਡੇ ਹੋ ਜਾਂਦੇ।
ਜੀ। ਹੂੰ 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 ਜੀ ਹੂੰ
ਉਸ ਕਰਕੇ ਮੈਂਟਲ ਹੈਲਥ ਜਾਂ ਡਿਪਰੈਸ਼ਨ ਵੀ ਹੋਣਾ ਸ਼ੁਰੂ ਹੋ ਜਾਂਦਾ।
ਜੀ।
ਲੋਕੀ ਕਹਿੰਦੇ ਅੱਛਾ ਅੱਜ ਕੰਮ ਕਰਨ ਨੂੰ ਦਿਲ ਕਰਦਾ, ਅੱਜ ਬਾਜ਼ਾਰ ਜਾਣ ਨੂੰ ਦਿਲ ਨਹੀਂ ਕਰਦਾ, ਬਹੁਤ ਹਨੇਰਾ ਜਿਹਾ, ਘੁੱਟਵਾਂ ਘੁੱਟਵਾਂ ਜਿਹਾ ਲੱਗਦਾ, ਕਿਉਂਕਿ ਤੁਸੀਂ ਬਾਹਰ ਨਿਕਲ ਨਹੀਂ ਸਕਦੇ, ਅੰਦਰ ਹੀ ਰਹਿੰਦੇ ਹੋ।
ਹੂੰ ਹਾਂ ਜੀ।
ਠੀਕ ਹੈ, ਉਹਦੇ ਵਾਸਤੇ ਅਸ਼ਵਗੰਧਾ ਬਹੁਤ ਅੱਛੀ ਚੀਜ਼ ਹੈ। ਫਿਰ ਸਾਨੂੰ ਉੱਥੇ ਪ੍ਰੀਵੈਂਟ, ਫਿਰ ਅਸੀਂ ਅੰਦਰ ਬੈਠੇ ਰਹਿੰਦੇ ਹਾਂ ਤਾਂ ਸਾਡੇ ਜੋੜ ਵੀ ਦਰਦ ਹੋਣ ਲੱਗ ਪੈਂਦੇ।
ਹੂੰ ਹੂੰ ਹੂੰ
ਠੀਕ ਹੈ, ਉਹਦੇ ਨਾਲ ਵੀ ਫਿਰ ਸਾਨੂੰ ਥੋੜ੍ਹਾ ਅੰਦਰ ਘਰ ਦੇ ਵਿੱਚ ਹੀ ਚੱਲਣਾ ਫਿਰਨਾ ਚਾਹੀਦਾ ਹੈ।
ਜੀ।
ਤੇ ਇਹ ਜ਼ਰੂਰ ਚੀਜ਼ਾਂ ਸਾਨੂੰ ਕਰਨੀਆਂ ਚਾਹੀਦੀਆਂ। ਆਪਣੀ ਮੈਂਟਲ ਹੈਲਥ ਨੂੰ ਜ਼ਰੂਰ ਮੇਨਟੇਨ ਰੱਖੋ ਸਰਦੀਆਂ ਦੇ ਵਿੱਚ। Don't get depressed. ਇਹ ਮੌਸਮ ਹਰ ਸਾਲ ਆਉਣਾ ਆ, ਹਰ ਸਾਲ ਇੱਦਾਂ ਹੀ ਹੁੰਦਾ ਹੈ।
ਹੂੰ ਹੂੰ ਜੀ। ਹੂੰ
ਠੀਕ ਹੈ, ਉਸ ਨੂੰ ਵੀ ਇੰਜੋਏ ਕਰੋ, ਉਸ ਮੌਸਮ ਨੂੰ ਵੀ ਇੰਜੋਏ ਕਰੋ।
ਹੂੰ
ਜਿਹੜਾ ਅਸੀਂ ਜੇ ਅਸੀਂ ਗਰਮੀਆਂ ਇੰਜੋਏ ਕਰਦੇ ਤੇ ਸਰਦੀਆਂ ਵੀ ਇੰਜੋਏ ਕਰੀਏ।
ਸਰਦੀਆਂ ਵੀ, ਉਹ ਬਾਬਾ ਜੀ ਨੇ ਕਹਿ ਦਿੱਤਾ ਸੀ, ਇਹ ਵੀ ਦਾਤ ਤੇਰੀ ਦਾਤਾਰ, ਇਹ ਇਹ ਰੱਬ ਦੀਆਂ ਦਾਤਾਂ ਹੈ।
ਦਾਰ ਹਾਂ, ਠੀਕ ਹੈ ਕਿ ਅਸੀਂ ਮੀਂਹ ਨੂੰ ਵੀ ਇੰਜੋਏ ਕਰੀਏ, ਅਸੀਂ ਹਰ ਚੀਜ਼ ਨੂੰ ਇੰਜੋਏ ਕਰੀਏ ਤੇ ਸਾਰਾ ਕੁਝ ਇਹ ਮੌਸਮ ਆਣੇ ਆਣੇ ਆ।
ਬਰਫ਼ ਨੂੰ ਵੀ। ਬਿਲਕੁਲ
ਟੇਕ it ਤੇ ਆਪਣੇ ਆਪ ਨੂੰ ਕਦੀ ਵੀ ਮੈਂਟਲੀ ਡਿਪਰੈਸ ਨਾ ਹੋਣ ਦਿਓ ਇਸੇ ਮੌਸਮਾਂ ਦੇ ਵਿੱਚ। Keep it up.
ਬਿਲਕੁਲ ਜੀ। ਡਾਕਟਰ ਸਾਹਿਬ, ਤੁਸੀਂ ਇਹ ਬਹੁਤ ਵਧੀਆ ਜਿਹੜਾ ਅੱਜ ਸਾਨੂੰ ਸਿਹਤ ਸੰਭਾਲ ਦੇ ਬਾਰੇ ਚ ਦੱਸਿਆ ਹੈ, ਤੇ ਅਸੀਂ ਡਾਕਟਰ ਸਾਹਿਬ ਦੇ ਨਾਲ ਅੱਗੇ ਹੋਰ ਵੀ ਜਿਹੜੇ ਰੋਗ ਨੇ ਉਹਨਾਂ ਦੇ ਆਯੁਰਵੈਦਾ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤੇ ਸਫਲ ਇਲਾਜ ਕੀਤੇ ਜਾ ਸਕਦੇ ਹੈ, ਤੇ ਸ਼ਾਇਦ ਸਰਜਰੀ ਦੀ ਲੋੜ ਵੀ ਨਹੀਂ ਪੈਂਦੀ। ਜਿਸ ਤਰ੍ਹਾਂ ਅੱਜ ਕੱਲ੍ਹ ਸਾਡੀਆਂ ਖੁਰਾਕਾਂ ਨੇ ਬਹੁਤ ਸਾਰੇ ਰੋਗ ਪੈਦਾ ਕਰ ਦਿੱਤੇ ਹੈ, ਜਿਨ੍ਹਾਂ ਦੇ ਵਿੱਚ ਅਸੀਂ ਕਹੀਏ ਫੈਟੀ ਲੀਵਰ, ਤੇ ਸ਼ਾਇਦ ਇਹ ਖੁਰਾਕ ਦੀ ਮਿਹਰਬਾਨੀ ਹੁੰਦਾ।
ਹਾਂਜੀ, ਐਬਸੋਲੂਟਲੀ। ਅਸੀਂ ਜਿਸ ਤਰ੍ਹਾਂ ਖੁਰਾਕ ਦੀ ਮਿਹਰਬਾਨੀ, ਅਸੀਂ ਹਾਂ ਹਾਂ ਖੁਰਾਕ ਦੀ ਮਿਹਰਬਾਨੀ ਆ।
ਬਲੱਡ ਪ੍ਰੈਸ਼ਰ ਵੀ ਖੁਰਾਕ ਦੀ ਮਿਹਰਬਾਨੀ।
ਕਈ ਚੀਜ਼ਾਂ ਅਸੀਂ ਆਪ ਲਾਈਆਂ ਹੋਈਆਂ ਹੁੰਦੀਆਂ, ਨਾ ਕਿ ਨਾ ਆਪੇ ਨਹੀਂ ਲੱਗਦੇ ਆਪ, ਹਾਂ ਅਸੀਂ ਆਪ ਹੀ ਲਾਈਆਂ ਹੋਈਆਂ।
ਰੱਬ ਨੇ ਨਹੀਂ, ਰੱਬ ਨੇ ਨਹੀਂ ਲਾਈਆਂ, ਆਪ ਹੀ ਲਾਈਆਂ।
ਸਾਡਾ ਲਾਈਫ ਸਟਾਈਲ ਹੀ ਇੱਦਾਂ ਦਾ ਹੋ ਗਿਆ। ਅਗਲੀ ਵਾਰ ਮੇਰਾ ਖਿਆਲ ਅਸੀਂ ਲਿਵਰ, ਫੈਟੀ ਲਿਵਰ ਦੇ ਉੱਤੇ ਅਸੀਂ ਗੱਲ ਕਰਾਂਗੇ ਤੇ ਉਹਦਾ ਕੀ ਬਿਮਾਰੀਆਂ ਹੈਗੀਆਂ, ਫੈਟੀ ਲਿਵਰ ਨਾਲ ਕੀ ਸਿੰਪਟਮਸ ਹੋ ਸਕਦੇ, ਅਸੀਂ ਉਹਨੂੰ ਕਿੱਦਾਂ ਪ੍ਰੀਵੈਂਟ ਕਰ ਸਕਦੇ ਹਾਂ, ਵਿਚ is very important.
ਬਿਲਕੁਲ ਜੀ। ਹੂੰ
ਇੱਥੇ ਅਸੀਂ ਚੈੱਕ ਕਰਦੇ ਹੁੰਦੇ ਹਾਂ, ਤਕਰੀਬਨ ਜੇ ਮੈਂ ਗਲਤ ਨਾ ਹੋਵਾਂ ਅੱਸੀ percent with liver fat, fatty liver ਨਾਲ ਹੀ ਆਉਂਦੇ ਬੰਦੇ।
ਹੂੰ ਹੂੰ ਹੂੰ
ਉਹਨਾਂ ਨੂੰ ਪ੍ਰੋਬਲਮਸ ਹੋ ਗਈਆਂ, ਡਾਈਜੈਸ਼ਨ ਹੋ ਗਿਆ, ਆਹ ਹੋ ਗਿਆ। ਇਸ ਬਾਰੇ ਅਸੀਂ ਫਿਰ ਗੱਲ ਕਰਾਂਗੇ।
ਹੂੰ ਬਿਲਕੁਲ ਜੀ, ਬਹੁਤ ਵਧੀਆ। ਤੇ ਸਰ ਹੁਣ ਅਸੀਂ ਆਪਣੇ ਦਰਸ਼ਕਾਂ ਤੋਂ ਇਜਾਜ਼ਤ ਲੈਣੀ ਹੈ।
Thank you very much Gurveer ji.
ਚਲਦਿਆਂ ਚਲਦਿਆਂ ਤੁਸੀਂ ਕੋਈ ਮੈਸੇਜ ਦੇਣਾ ਚਾਹੋ ਤੇ ਉਹ ਜ਼ਰੂਰ ਦਿਓ ਜੀ।
ਹਾਂਜੀ, ਹੈਲਦੀ ਰਹਿਣਾ ਇੱਕ ਬਹੁਤ ਅੱਛੀ ਗੱਲ ਹੈ। Don't compromise with your health. Compromising with your health is being unhealthy.
ਹੂੰ
ਠੀਕ ਹੈ, ਤੇ ਉਸ ਅਨਹੈਲਦੀ ਨੂੰ ਆਪਣੇ ਆਪ ਤੋਂ ਦੂਰ ਕਰੋ ਤੇ ਆਪਣੀ ਹੈਲਥ ਦਾ ਧਿਆਨ ਰੱਖੋ, ਆਪਣੇ ਖਾਣ ਪੀਣ ਦਾ, ਆਪਣੇ ਰਹਿਣ ਸਹਿਣ ਦਾ, ਜੇ ਤੁਸੀਂ ਅ, ਅਰੋਗ ਹੈਗੇ ਆ ਤੇ ਘਰ ਦੇ ਵਿੱਚ ਵੀ ਰੋਗ ਨਹੀਂ ਆਊਗਾ।
ਹੂੰ ਹੂੰ
ਜਿੱਦਾਂ ਭਾਈ ਸਾਹਿਬ ਨੇ ਕਿਹਾ ਸੀਗਾ ਕਿ ਮੈਂ ਮੈਨੂੰ ਜ਼ੁਕਾਮ ਹੋ ਗਿਆ ਤੇ ਸਾਰੇ ਪਰਿਵਾਰ ਨੂੰ ਹੋ ਗਿਆ। ਅਸੀਂ ਆਪਣੇ ਆਪ ਨੂੰ ਬਚਾਈਏ ਤੇ ਸਾਰੇ ਪਰਿਵਾਰ ਨੂੰ ਤੇ ਸਾਰੀ ਸੁਸਾਇਟੀ ਨੂੰ, ਫਿਰ ਸਾਰਿਆਂ ਨੂੰ ਅਸੀਂ ਬਚਾ ਸਕਦੇ ਹਾਂ।
ਅ, ਦੋਸਤੋ, ਇਹਦੇ ਨਾਲ ਹੀ ਮੈਂ ਇਹ ਕਹਿਣਾ ਚਾਹਾਂਗਾ ਕਿ ਜੇ ਤੁਸੀਂ ਰਹਿੰਦੇ ਹੋ ਬਰੈਂਪਟਨ ਦੇ ਵਿੱਚ ਤੇ ਤੁਹਾਡਾ ਵੀ ਵਿਸ਼ਵਾਸ ਇਹ ਹੈ ਕਿ ਆਯੁਰਵੈਦਿਕ ਕੁਦਰਤੀ ਇਲਾਜ ਹੈ ਜਿਹੜਾ ਉਹ ਸਾਡੇ ਐਲੋਪੈਥਿਕ ਜਾਂ ਹੋਰ ਇਲਾਜਾਂ ਦੇ ਨਾਲੋਂ ਵਧੀਆ ਹੈ ਤੇ ਸਾਨੂੰ ਇਹ ਇਲਾਜ ਹੈ ਜਿਹੜਾ ਹੋਰ ਚੰਗਾ ਬਣਾ ਸਕਦਾ ਹੈ ਸਾਡੀ ਸਿਹਤ ਨੂੰ, ਤੇ ਤੁਸੀਂ ਡਾਕਟਰ ਮਲਵਿੰਦਰ ਸਿੰਘ ਜੀ ਹੋਰਾਂ ਦੇ ਨਾਲ ਸਲਾਹ ਮਸ਼ਵਰਾ ਲੈਣ ਲਈ ਆ ਸਕਦੇ ਹੋ। ਇਹਨਾਂ ਦਾ ਜਿਹੜਾ ਕਲੀਨਿਕ ਹੈ ਉਹ ਹੈ ਓਨਟਾਰੀਓ ਆਯੁਰਵੇਦਾ, ਜਿਹੜਾ ਗਿਆਰਾਂ ਸੱਤ ਸੌ ਤੀਹ ਏਅਰਪੋਰਟ ਰੋਡ ਤੇ ਬਿਲਕੁਲ ਗੁਰਦੁਆਰਾ ਸਿੱਖ ਹੈਰੀਟੇਜ ਦੇ ਲਾਗੇ ਹੈ। ਨੰਬਰ ਵੀ ਡਾਕਟਰ ਸਾਹਿਬ ਦਾ ਸਕਰੀਨ ਦੇ ਉੱਪਰ ਤੁਹਾਨੂੰ ਇਹਨਾਂ ਦੇ ਨਾਮ ਦੇ ਥੱਲੇ ਲਿਖਿਆ ਮਿਲ ਗਿਆ ਹੈ। ਤੁਸੀਂ ਇਹਨਾਂ ਦੇ ਨਾਲ ਫੋਨ ਤੇ ਵੀ ਗੱਲ ਕਰ ਸਕਦੇ ਹੋ ਤੇ ਆ ਕੇ ਤੁਸੀਂ ਇਹਨਾਂ ਨਾਲ ਸੰਪਰਕ ਵੀ ਕਰ ਸਕਦੇ ਹੋ, ਤਾਂ ਕਿ ਸਾਡੀ ਇੱਕੋ ਹੀ ਇੱਛਾ ਹੈ, ਸਾਡੀ ਜੋ ਕਮਿਊਨਿਟੀ ਹੈ, ਸਾਡੇ ਜਿਹੜੇ ਭੈਣ ਭਰਾ ਨੇ ਬਰੈਂਪਟਨ ਦੇ ਵਿੱਚ ਰਹਿਣ ਵਾਲੇ ਜਾਂ ਜੀਟੀਏ ਦੇ ਵਿੱਚ ਰਹਿਣ ਵਾਲੇ, ਉਹ ਤੰਦਰੁਸਤ ਰਹਿਣ। ਇਸ ਦੇ ਨਾਲ ਹੀ ਆਪ ਜੀ ਤੋਂ ਲੈਂਦੇ ਹਾਂ ਇਜਾਜ਼ਤ ਤੇ ਅਗਲੇ ਫੇਰ ਐਪੀਸੋਡ ਦਾ ਕਰੋ ਇੰਤਜ਼ਾਰ। ਬਹੁਤ ਜਲਦੀ ਮੈਂ ਫੇਰ ਡਾਕਟਰ ਮਲਵਿੰਦਰ ਸਿੰਘ ਜੀ ਨੂੰ ਲੈ ਕੇ ਆਵਾਂਗਾ ਤੁਹਾਡੇ ਰੂਬਰੂ ਤੇ ਕਰਾਂਗੇ ਕਿਸੇ ਹੋਰ ਵਿਸ਼ੇ ਤੇ ਇਹਨਾਂ ਦੇ ਨਾਲ ਵਿਚਾਰਾਂ ਦੀ ਸਾਂਝ। ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।